ਇਹਨਾਂ ਬੱਚਿਆਂ ਨੇ ਸਕੂਲਾਂ ਦੇ ਵਿੱਚ, ਤੁਹਾਨੂੰ ਪਤਾ ਹੀ ਹੈ ਪੇਪਰ ਹੋ ਕੇ ਹਟੇ ਨੇ, ਬੱਚੇ ਫ੍ਰੀ ਸੀਗੇ, ਛੁੱਟੀਆਂ ਸੀ, ਬਟ ਇਹਨਾਂ ਬੱਚਿਆਂ ਨੇ ਛੁੱਟੀਆਂ ਨਹੀਂ ਕੀਤੀਆਂ। ਡੇਲੀ ਮੇਰੇ ਕੋਲ ਪ੍ਰੈਕਟਿਸ ਕਰਨ ਸਕੂਲ ਆਉਂਦੇ ਰਹੇ ਆ। ਉਮਰ ਦਾ ਔਰ ਮੈਡਲ ਜਿੱਤਣ ਦਾ ਕੋਈ ਹੁੰਦਾ ਨਹੀਂ ਆਪਸ ਦੇ ਵਿੱਚ ਮੇਲ, ਕਿਉਂਕਿ ਜਿਹੜੀ ਮਿਹਨਤ ਹੁੰਦੀ ਹੈ ਕਿਸੇ ਵੀ ਏਜ ਦੇ ਵਿੱਚ ਆਪਾਂ ਕਰ ਸਕਦੇ ਹਾਂ ਔਰ ਉਹਨੂੰ ਫਲ ਮੈਨੂੰ ਪ੍ਰੋਵਾਈਡ ਕਰਵਾਏ ਗਏ। ਔਰ ਤੁਹਾਨੂੰ ਪਤਾ ਹੀ ਹੈ ਜਦ ਸਮਾਨ ਨਹੀਂ ਹੋਏਗਾ ਤਾਂ ਬੱਚੇ ਪ੍ਰੈਕਟਿਸ ਕਿੱਥੇ ਕਰਨਗੇ? ਤਾਂ ਮੈਨੂੰ ਸਾਰਾ ਕੁਛ ਹੀ ਸਕੂਲ ਵੱਲੋਂ ਫੁੱਲ ਸਪੋਰਟ ਮਿਲੀ ਆ, ਵਧੀਆ ਮੈਨੂੰ ਇਕਵਿਪਮੈਂਟਸ ਮਿਲੇ ਨੇ ਔਰ ਬੱਚੇ ਬਹੁਤ ਵਧੀਆ ਮਿਹਨਤ ਕਰਕੇ ਮੈਡਲ ਲੈ ਕੇ ਆਏ।
ਉਹਦੀ ਸਦਕਾ ਜਿਹੜਾ ਆ ਸਕੂਲ ਦੇ ਵਿੱਚ ਬਾਰਾਂ ਮੈਡਲ ਆਏ ਆ ਤੇ ਬੜੀ ਖੁਸ਼ੀ ਮਹਿਸੂਸ ਹੋ ਰਹੀ ਹੈ। ਤੇ ਸਭ ਤੋਂ ਵੱਡੀ ਗੱਲ ਇਹ ਆ ਵੀ ਬੱਚਿਆਂ ਦਾ ਇੰਟਰਸਟ ਬੜਾ ਬਣ ਗਿਆ ਆ ਬੱਚੇ।
ਸਿਮਰਨ ਬੇਟੇ, ਕਿੰਨਾ ਵਜ਼ਨ ਚੱਕਿਆ ਤੁਸੀਂ?
ਏਟੀ।
ਤੁਹਾਡਾ ਆਪਣਾ ਕਿੰਨਾ?
ਪਚਵੰਜਾ।
ਅਨੁਸ਼ਾਸਨ ਵੀ ਆਉਂਦਾ ਹੈ, ਕਿਉਂਕਿ ਖੇਡ ਤੇ ਅਨੁਸ਼ਾਸਨ ਜਿਹੜੇ ਦੋਨੇ ਜੁੜੇ ਹੋਏ ਆ। ਬਹੁਤ ਵਧੀਆ ਉਪਰਾਲਾ ਆ ਸਰਕਾਰ ਦਾ ਵੀ, ਸਾਨੂੰ ਜਿਹੜੇ ਕੋਚ ਦਿੱਤੇ ਆ।
ਢਾਈ ਘੰਟੇ ਕੀਤੇ।
ਢਾਈ ਘੰਟੇ?
ਹਾਂਜੀ।
ਕਿੰਨੇ ਮਹੀਨੇ?
ਮਹੀਨੇ ਪੰਦਰਾਂ ਵੀਹ ਮਹੀਨੇ।
ਇਹ ਤੁਹਾਡੀ ਆਪਣਾ ਵਜ਼ਨ ਕਿੰਨਾ?
ਸੰਤਾਲੀ ਕਿਲੋ।
ਸੰਤਾਲੀ ਕਿਲੋ ਆਪਣਾ ਵਜ਼ਨ ਹੈ ਤੇ ਪੈਂਹਠ ਕਿਲੋ ਦਾ ਇਹਨੇ Powerlifting ਕੀਤੀ ਹੈ, ਬਹੁਤ ਵੱਡੀ ਗੱਲ ਹੈ। ਤੇ ਇਹ ਕਿਹਨੂੰ ਤੁਸੀਂ
ਲੜਕੀਆਂ ਨੇ ਅੱਸੀ ਪਲੱਸ ਜਿਹੜਾ ਆ weight ਚੱਕਿਆ ਆ।
ਹਾਂ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਨਮਸਤੇ, ਸਤਿ ਸ੍ਰੀ ਅਕਾਲ, ਆਦਾਬ। ਮੈਂ ਪ੍ਰਦੀਪ ਭੰਡਾਰੀ, ਤੁਸੀਂ ਦੇਖ ਰਹੇ ਹੋ Ludhiana Live। ਸਰਕਾਰੀ ਸਕੂਲ ਦੇ ਬੱਚੇ ਪੜ੍ਹਾਈ ਦੇ ਨਾਲ ਨਾਲ ਹੁਣ ਖੇਡਾਂ ਦੇ ਵਿੱਚ ਵੀ ਮੱਲਾਂ ਮਾਰਦੇ ਦਿਖਾਈ ਦੇ ਰਹੇ ਨੇ। ਇਸੇ ਲੜੀ ਦੇ ਤਹਿਤ ਲੁਧਿਆਣਾ ਦੇ ਕਾਸਾਬਾਦ ਸਕੂਲ ਦੇ ਵਿੱਚ ਆਏ ਆ, ਜਿੱਥੇ Powerlifting ਦੇ ਵਿੱਚ ਬੱਚਿਆਂ ਨੇ ਬਾਰਾਂ ਮੈਡਲ ਲੈ ਕੇ ਆਏ ਨੇ। ਕੋਈ ਗੋਲਡ ਮੈਡਲ ਲੈ ਕੇ ਆਇਆ ਆ ਤੇ ਕੋਈ ਸਿਲਵਰ ਮੈਡਲ ਲੈ ਕੇ ਆਇਆ ਤੇ ਕੋਈ ਕਾਂਸੇ ਦਾ ਮੈਡਲ ਲੈ ਕੇ ਆਇਆ। ਤੇ ਗੱਲਬਾਤ ਕਰ ਲੈਂਦੇ ਆ ਵੀ ਕਦੋਂ ਦੀ ਮਿਹਨਤ ਚੱਲ ਰਹੀ ਸੀ ਤੇ ਕਦੋਂ ਇਹ ਇੱਥੇ ਤੱਕ ਲੈਵਲ ਤੱਕ ਪਹੁੰਚੇ ਹੋ। ਮੈਮ, ਪਹਿਲਾ ਸਵਾਗਤ ਹੈ ਤੁਹਾਡਾ Ludhiana Live ਦੇ ਵਿੱਚ।
Thank you so much sir.
ਹਾਂ, ਬਾਰਾਂ ਮੈਡਲ ਆ ਗਏ ਇਕੱਠੇ ਹੀ, ਤੇ ਕਿੰਨੀ ਕੁ ਖੁਸ਼ੀ ਮਹਿਸੂਸ ਹੋ ਰਹੀ ਹੈ?
ਬਿਲਕੁਲ ਸਰ, ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ ਸਰ। ਪਹਿਲੀ ਵਾਰ ਇਸ ਵਿਹੜੇ ਦੇ ਵਿੱਚ ਮੈਡਲਾਂ ਦੀ ਭਰਮਾਰ ਹੋਈ ਆ, ਬਹੁਤ ਖੁਸ਼ੀ ਹੈ ਸਰ, ਬਹੁਤ ਜ਼ਿਆਦਾ।
ਇਹ ਕ- ਕਿਹੜੀ ਗੇਮ ਸੀਗੀ ਤੇ ਅਹ, ਮਿਹਨਤ ਦੱਸੋ ਵੀ ਬੱਚਿਆਂ ਨੇ ਕੀ ਮਿਹਨਤ ਕੀਤੀ ਹੈ ਤੇ ਕੀ ਕੀ ਇਹਦੇ ਨਾਲ ਨੂੰ ਕਰਨਾ ਪਿਆ?
ਹਾਂਜੀ ਸਰ, ਇਹ Powerlifting ਚੈਂਪੀਅਨਸ਼ਿਪ ਸੀਗੀ ਜਿਹੜੀ ਪਟਿਆਲੇ ਦੇ ਵਿੱਚ ਹੋਈ ਹੈ ਤੀਹ ਮਾਰਚ ਨੂੰ ਸੰਡੇ ਵਾਲੇ ਦਿਨ। ਔਰ ਇਹਨਾਂ ਬੱਚਿਆਂ ਨੇ ਸਕੂਲਾਂ ਦੇ ਵਿੱਚ, ਤੁਹਾਨੂੰ ਪਤਾ ਹੀ ਹੈ ਪੇਪਰ ਹੋ ਕੇ ਹਟੇ ਨੇ, ਬੱਚੇ ਫ੍ਰੀ ਸੀਗੇ, ਛੁੱਟੀਆਂ ਸੀ, ਬਟ ਇਹਨਾਂ ਬੱਚਿਆਂ ਨੇ ਛੁੱਟੀਆਂ ਨਹੀਂ ਕੀਤੀਆਂ। ਡੇਲੀ ਮੇਰੇ ਕੋਲ ਪ੍ਰੈਕਟਿਸ ਕਰਨ ਸਕੂਲ ਆਉਂਦੇ ਰਹੇ ਆ ਔਰ ਮਿਹਨਤ ਲਾ ਕੇ ਦੋ ਦੋ ਢਾਈ ਢਾਈ ਘੰਟੇ ਮੇਰੇ ਕੋਲ ਮਿਹਨਤ ਕਰਦੇ ਰਹੇ ਆ।
ਮੈਡਮ, ਕੀ ਡਾਈਟਸ ਇਹਨਾਂ ਦੀ ਹੁੰਦੀ ਸੀਗੀ ਤੇ ਅਹ, ਬੱਚੇ ਤਾਂ ਛੋਟੀ ਛੋਟੀ ਉਮਰ ਦੀ ਹੈ, ਹਜੇ ਤਾਂ ਮੁੱਛਾਂ ਵੀ ਨਹੀਂ ਫੁੱਟੀਆਂ ਇਹਨਾਂ ਦੇ ਤੇ ਇਹਨਾਂ ਨੇ ਮੈਡਲ ਲਿਆ ਕੇ ਤੁਹਾਡੀ ਝੋਲੀ ਪਾ ਦਿੱਤੇ।
ਬਿਲਕੁਲ ਸਰ, ਉਮਰ ਦਾ ਔਰ ਮੈਡਲ ਜਿੱਤਣ ਦਾ ਕੋਈ ਹੁੰਦਾ ਨਹੀਂ ਆਪਸ ਦੇ ਵਿੱਚ ਮੇਲ, ਕਿਉਂਕਿ ਜਿਹੜੀ ਮਿਹਨਤ ਹੁੰਦੀ ਹੈ ਕਿਸੇ ਵੀ ਏਜ ਦੇ ਵਿੱਚ ਆਪਾਂ ਕਰ ਸਕਦੇ ਹਾਂ ਔਰ ਉਹਨੂੰ ਫਲ ਜ਼ਰੂਰ ਲੱਗਦਾ ਹੈ।
ਮੈਡਮ, ਤੁਸੀਂ ਵੀ ਬੜੀ ਮਿਹਨਤ ਕੀਤੀ ਹੈ ਤੇ ਹੁਣ ਮੰਨ ਲਓ ਵੀ ਤੁਸੀਂ ਇੰਟਰਨੈਸ਼ਨਲ ਖਿਡਾਰੀ ਹੋ ਔਰ ਬੜੇ ਤੁਸੀਂ ਦੇਸ਼ ਨੂੰ ਗੋਲਡ ਮੈਡਲ ਦਿੱਤੇ ਆ ਤੇ ਅ, ਬਹੁਤ ਅ, ਲੋਕ ਤੁਹਾਨੂੰ ਜਾਣਦੇ ਵੀ ਆ, ਕਿਉਂਕਿ ਅਸੀਂ ਵੀ ਤੁਹਾਡੀਆਂ ਸਟੋਰੀਆਂ ਕੀਤੀਆਂ। ਤੇ ਸਰਕਾਰਾਂ ਵੱਲੋਂ ਕੀ ਹੈਲਪ ਹੋਈ ਹੈ ਇਸ ਸਕੂਲ ਦੇ ਬੱਚਿਆਂ ਵਾਸਤੇ?
ਹਾਂਜੀ ਸਰ, ਬੱਚਿਆਂ ਨੂੰ ਵਧੀਆ ਡਾਈਟ ਮਿਲ ਰਹੀ ਆ। ਜਿਹੜੇ ਜਿਹੜੇ ਮੈਨੂੰ ਇਕਵਿਪਮੈਂਟਸ ਦੀ ਲੋੜ ਸੀ Powerlifting ਦੇ ਵਿੱਚ, ਉਹ ਮੈਨੂੰ ਸਾਰੇ ਸਕੂਲ ਵੱਲੋਂ, ਪ੍ਰਿੰਸੀਪਲ ਸਰ ਵੱਲੋਂ ਮੈਨੂੰ ਪ੍ਰੋਵਾਈਡ ਕਰਵਾਏ ਗਏ। ਔਰ ਤੁਹਾਨੂੰ ਪਤਾ ਹੀ ਹੈ, ਜਦ ਸਮਾਨ ਨਹੀਂ ਹੋਏਗਾ ਤਾਂ ਬੱਚੇ ਪ੍ਰੈਕਟਿਸ ਕਿੱਥੇ ਕਰਨਗੇ? ਤਾਂ ਮੈਨੂੰ ਸਾਰਾ ਕੁਛ ਹੀ ਸਕੂਲ ਵੱਲੋਂ ਫੁੱਲ ਸਪੋਰਟ ਮਿਲੀ ਆ, ਵਧੀਆ ਮੈਨੂੰ ਇਕਵਿਪਮੈਂਟਸ ਮਿਲੇ ਨੇ ਔਰ ਬੱਚੇ ਬਹੁਤ ਵਧੀਆ ਮਿਹਨਤ ਕਰਕੇ ਮੈਡਲ ਲੈ ਕੇ ਆਏ।
ਤੁਸੀਂ ਕਿੰਨੀ ਦੇਰ ਤੋਂ ਜੁਆਇਨ ਕੀਤਾ ਇੱਥੇ?
ਮੈਂ ਸਰ ਇੱਕ ਫਰਵਰੀ ਤੋਂ ਇੱਥੇ ਜੁਆਇਨ ਹਾਂ।
ਅੱਛਾ, ਤੇ ਜੇ ਹੁਣ ਮ- ਜੇ ਗੱਲ ਕਰੀਏ ਅੱਠ ਦਸ ਸਾਲ ਪਹਿਲਾਂ ਸਰਕਾਰ ਨੇ ਤੁਹਾਡੀ ਬਾਂਹ ਫੜੀ ਹੁੰਦੀ ਤੇ ਹੋ ਸਕਦਾ ਤੁਸੀਂ ਅੱਜ ਆਫੀਸਰ ਬਣੇ ਹੁੰਦੇ, ਤੁਹਾਡੇ ਜਿਹੜੇ ਸਟੂਡੈਂਟ ਨੇ, ਜਾਂ ਕਿਸੇ ਹੋਰ ਉੱਚੇ ਲੈਵਲ ਤੇ ਹੁੰਦੇ। ਤੇ ਦੇਰ ਨਹੀਂ ਹੋ ਗਈ ਥੋੜੀ ਜੀ?
ਦੇਰ ਆਏ ਦਰੁਸਤ ਆਏ ਸਰ, ਹੁਣ ਆ ਗਈਆਂ ਤੇ ਹੁਣ ਮਿਹਨਤ ਤਾਂ ਪੂਰੀ ਜਾਰੀ ਹੈ।
ਆਂਦੇ ਫਿਰ ਝੜੀ ਲਾਤੀ।
ਬਿਲਕੁਲ ਸਰ, ਬਿਲਕੁਲ, ਬੱਚਿਆਂ ਦੀ ਮਿਹਨਤ ਰੰਗ ਲੈ ਕੇ ਆਈ ਹੈ ਸਰ।
ਬਹੁਤ ਵੱਡੀ ਗੱਲ ਹੈ ਜੀ। ਇਹ ਰਮਨਦੀਪ ਮੈਡਮ ਨੇ, ਸਾਰੀ ਦੁਨੀਆ ਇਹਨਾਂ ਨੂੰ ਜਾਣਦੀ ਹੈ ਕਿਉਂਕਿ ਇਹ Powerlifting ਦੇ ਵਿੱਚ ਆਇਰਨ ਲੇਡੀ ਦੇ ਨਾਮ ਨਾਲ ਵੀ ਜਾਣੇ ਜਾਂਦੇ ਸੀਗੇ ਤੇ ਇਹਨਾਂ ਨੇ ਦੇਸ਼ ਨੂੰ ਬਹੁਤ ਮਾਣ ਬਖਸ਼ਿਆ ਜਾਂ ਦੇਸ਼ ਦੇ ਵਾਸਤੇ ਇਹਨਾਂ ਨੇ ਮੈਡਲ ਜਿੱਤੇ ਨੇ। ਪਰ ਸਰਕਾਰਾਂ ਦੀ, ਸਮੇਂ ਦੀਆਂ ਸਰਕਾਰਾਂ ਦੀ ਦੇਰੀ ਦੇ ਕਾਰਨ ਥੋੜ੍ਹਾ ਜਿਹਾ ਡਿਲੇ ਹੋ ਗਿਆ ਕੰਮ। ਜੇ ਕਿਤੇ ਪੰਜ ਸੱਤ ਸਾਲ, ਦਸ ਸਾਲ ਪਹਿਲਾਂ ਇਹਨਾਂ ਦੀ ਬਾਂਹ ਸਰਕਾਰ ਨੇ ਫੜੀ ਹੁੰਦੀ ਤੇ ਅੱਜ ਦੇਸ਼ ਨੂੰ ਬੜੇ ਵੱਡੇ ਅਫਸਰ ਮਿਲ ਸਕਦੇ ਸੀਗੇ, ਕਿਉਂਕਿ ਗੇਮਾਂ ਦੇ ਵਿੱਚ ਇਹਨਾਂ ਦਾ ਆਪਣਾ ਵੀ ਹੱਥ ਬੜਾ ਸਾਫ਼ ਹੈ ਤੇ ਬੱਚਿਆਂ ਨੂੰ ਵੀ ਇਹ ਵਧੀਆ ਟ੍ਰੇਨਿੰਗ ਦੇ ਰਹੇ ਨੇ। ਪਰ ਉਹ ਜਿੱਦਾਂ ਮੈਡਮ ਨੇ ਕਿਹਾ ਵੀ ਦੇਰ ਆਏ ਦਰੁਸਤ ਆਏ, ਕੋਈ ਨਹੀਂ। ਹੁਣ ਆਂਦੇ ਹੀ ਇਹਨਾਂ ਨੇ ਇੱਕ ਫਰਵਰੀ ਤੋਂ ਇਹਨਾਂ ਨੇ ਜੁਆਇਨ ਕੀਤਾ ਸੀਗਾ, ਉਸ ਤੋਂ ਬਾਅਦ ਆਂਦੇ ਹੀ ਇਹਨਾਂ ਨੇ ਮੈਡਲਾਂ ਦੀ ਝੜੀ ਲਾਤੀ ਤੇ ਅਸੀਂ ਵੀ ਇਹੀ ਕਹਿੰਦੇ ਆ, ਚਾਹੁੰਦੇ ਆ ਵੀ ਇਹ ਹੋਰ ਇਹ ਝੜੀ ਲੱਗਦੀ ਰਹੇ ਹਮੇਸ਼ਾ। ਤੇ ਸਾਡੇ ਨਾਲ ਸਕੂਲ ਪ੍ਰਿੰਸੀਪਲ ਵੀ ਮੌਜੂਦ ਨੇ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰ ਰਹੇ ਹਾਂ। Sir, what is your name please?
Rajesh Khanna, Principal, P M Shri Government Senior Secondary School, Kasabad, Ludhiana.
ਅੱਜ ਝੜੀ ਲੱਗੀ ਆ ਸਕੂਲ ਦੇ ਵਿੱਚ, ਮੈਡਲ ਲੈ ਕੇ ਆਏ ਨੇ ਬੱਚੇ, ਕਿੱਦਾਂ ਦਾ ਮਹਿਸੂਸ ਹੋ ਰਿਹਾ?
ਅ, ਬਹੁਤ ਮਾਣ ਮਹਿਸੂਸ ਹੋ ਰਿਹਾ, ਖੁਸ਼ੀ ਮਹਿਸੂਸ ਹੋ ਰਹੀ ਹੈ ਵੀ ਪੀਐਮ ਸ਼੍ਰੀ ਦੇ ਵਿੱਚ ਸਕੂਲ ਸਿਲੈਕਟ ਹੋਣ ਤੋਂ ਬਾਅਦ ਜਿਸ ਤਰ੍ਹਾਂ ਸਾਨੂੰ ਕੋਚ ਰੱਖਣ ਅ, ਦੇ ਲਈ ਅਧਿਕਾਰ ਮਿਲੇ ਸੀਗੇ, ਉਹਦੇ ਤਹਿਤ ਅਸੀਂ ਇੰਟਰਨੈਸ਼ਨਲ ਪਲੇਅਰ, ਓਲੰਪੀਅਨ ਤੇ ਕਾਮਨਵੈਲਥ ਮੈਡਲਿਸਟ ਜਿਹੜੇ ਆ ਮੈਡਮ ਰਮਨਦੀਪ ਕੌਰ ਜੀ, ਇਹਨਾਂ ਨੂੰ ਜਿਹੜਾ ਅਸੀਂ ਅਪੁਆਇੰਟ ਕੀਤਾ ਸੀਗਾ ਤੇ ਇਹਨਾਂ ਨੇ ਮ, ਪੂਰੀ ਮਿਹਨਤ ਨਾਲ ਅਗਵਾਈ, ਚੰਗੀ ਅਗਵਾਈ ਦਿੰਦੇ ਹੋਏ ਦੋ ਮਹੀਨਿਆਂ ਦੇ ਵਿੱਚ ਹੀ ਬੱਚਿਆਂ ਨੂੰ ਅ, ਬਹੁਤ ਸੋਹਣਾ ਜਿਹੜਾ ਆ ਤਿਆਰੀ ਕਰਵਾਈ ਤੇ ਉਹਦੇ ਸਦਕਾ ਜਿਹੜਾ ਆ ਸਕੂਲ ਦੇ ਵਿੱਚ ਬਾਰਾਂ ਮੈਡਲ ਆਏ ਆ ਅ, ਤੇ ਬੜੀ ਖੁਸ਼ੀ ਮਹਿਸੂਸ ਹੋ ਰਹੀ ਹੈ। ਤੇ ਸਭ ਤੋਂ ਵੱਡੀ ਗੱਲ ਇਹ ਆ ਵੀ ਬੱਚਿਆਂ ਦਾ ਇੰਟਰਸਟ ਬੜਾ ਬਣ ਗਿਆ ਆ। ਬੱਚੇ ਜਿਹੜੇ ਮੈਡਮ ਦੇ ਮਗਰ ਮਗਰ ਘੁੰਮਦੇ ਵੀ ਸਾਨੂੰ ਵੀ ਸਿਖਾਓ, ਸਾਨੂੰ ਵੀ ਸਿਖਾਓ। ਤੇ ਇਸ ਤੋਂ ਪਹਿਲਾਂ ਸਕੂਲ ਦਾ ਨਾਮ ਜਿਹੜਾ ਆ ਸੌਫਟ ਬਾਲ ਤੇ ਬੇਸਬਾਲ ਦੇ ਲਈ ਪੂਰੇ ਪੰਜਾਬ ਤੇ ਇੰਡੀਆ ਦੇ ਵਿੱਚ ਜਾਣਿਆ ਜਾਂਦਾ ਹੈ। ਸਾਡੇ ਜਿਹੜੇ ਆ ਕਾਫੀ ਸਾਰੇ ਅ, ਵਿਦਿਆਰਥੀ ਜਿਹੜੇ ਆ ਉਹ ਸਟੇਟ ਲੈਵਲ ਤੇ ਤਾਂ ਪੋਜੀਸ਼ਨਾਂ ਮਿਲਦੀਆਂ ਹੀ ਰਹਿੰਦੀਆਂ ਉਹਨਾਂ ਨੂੰ, ਸਾਰੇ ਅੰਡਰ ਚੌਦਾਂ, ਸਤਾਰਾਂ, ਉੱਨੀ ਸਾਰਿਆਂ ਦੇ ਵਿੱਚ ਹੀ, ਤੇ ਨੈਸ਼ਨਲ ਲੈਵਲ ਤੇ ਵੀ ਉਹ ਪੋਜੀਸ਼ਨਾਂ ਲੈ ਕੇ ਆਉਂਦੇ ਆ। ਸੋ ਹੁਣ ਆਪਣੇ ਕੋਲ Powerlifting ਤੇ ਵੇਟ ਲਿਫਟਿੰਗ ਵੀ ਨਾਲ ਮਿਲ ਗਿਆ ਆ ਤੇ ਇਹਦੇ ਵਿੱਚ ਵੀ ਜਿਹੜੇ ਆ ਆਉਣ ਵਾਲੇ ਸਮੇਂ ਦੇ ਵਿੱਚ ਮੈਡਮ ਦੀ ਅਗਵਾਈ ਦੇ ਵਿੱਚ ਜਿਹੜਾ ਆ ਬਹੁਤ ਸੋਹਣੇ ਮੱਲਾਂ ਮਾਰਾਂਗੇ ਆਪਾਂ।
ਆ ਛੋਟੀ ਛੋਟੀ ਉਮਰ ਦੇ ਬੱਚੇ ਆ, ਮੈਡਲ ਲੈ ਕੇ ਆਏ ਨੇ, ਇਹਨਾਂ ਨੂੰ ਦੇਖ ਕੇ ਹੋਰ ਬੱਚੇ ਵੀ ਇਨਸਪਾਇਰ ਹੁੰਦੇ ਹੋਣਗੇ।
ਬਿਲਕੁਲ ਬਿਲਕੁਲ ਸਰ, ਬਹੁਤ ਵਧੀਆ ਇੱਕ ਮਾਹੌਲ ਬਣਦਾ ਆ ਤੇ ਬੱਚਿਆਂ ਦੇ ਵਿੱਚ ਅਨੁਸ਼ਾਸਨ ਵੀ ਆਉਂਦਾ ਹੈ, ਕਿਉਂਕਿ ਖੇਡ ਤੇ ਅਨੁਸ਼ਾਸਨ ਜਿਹੜੇ ਆ ਦੋਨੇ ਜੁੜੇ ਹੋਏ ਆ। ਸੋ ਬਹੁਤ ਵਧੀਆ ਉਪਰਾਲਾ ਆ ਸਰਕਾਰ ਦਾ ਵੀ, ਸਾਨੂੰ ਜਿਹੜੇ ਕੋਚ ਦਿੱਤੇ ਆ ਤੇ ਇਸ ਤਰ੍ਹਾਂ ਹੀ ਜਿਹੜਾ ਸਾਧਨ ਮਿਲਦੇ ਰਹਿਣ, ਸੁਵਿਧਾਵਾਂ ਮਿਲਦੀਆਂ ਰਹਿਣ ਤੇ ਅਸੀਂ ਮੱਲਾਂ ਮਾਰਦੇ ਰਵਾਂਗੇ।
ਠੀਕ ਹੈ ਜੀ। ਤੇ ਡਾਈਟਸ ਦਾ ਕੀ ਬੱਚਿਆਂ ਦਾ ਧਿਆਨ ਰੱਖਦੇ ਆ?
ਡਾਈਟ ਦਾ ਮੈਡਮ ਜਿਹੜਾ ਇਹਨਾਂ ਨੂੰ ਆਪਣੇ ਪੱਧਰ ਤੇ ਗਾਈਡ ਕਰਦੇ ਆ ਵੀ ਜਿਹੜੀ ਦੇਸੀ, ਕਿਉਂਕਿ ਆਰਟੀਫਿਸ਼ੀਅਲ ਵੀ ਬਹੁਤ ਆਉਂਦੀਆਂ, ਉੱਦਾਂ ਨਹੀਂ, ਦੇਸੀ ਜਿਹੜੀ ਆ ਘਰ ਦਾ ਹੋਮਮੇਡ ਫੂਡ ਜਿਹੜਾ ਆ, ਉਹਦੇ ਤੇ ਜ਼ਿਆਦਾ ਸਟ੍ਰੈਸ ਦਿੱਤਾ ਜਾਂਦਾ ਹੈ।
ਠੀਕ ਹੈ ਜੀ, ਬਹੁਤ ਬਹੁਤ ਸਾਡੇ ਵੱਲੋਂ ਵੀ ਬਹੁਤ ਮੁਬਾਰਕਾਂ ਤੁਹਾਨੂੰ। ਬੇਟਾ, ਕੀ ਨਾਮ ਹੈ ਤੁਹਾਡਾ? ਸਾਡੇ ਨਾਲ ਦੇਖੋ, ਪਹਿਲਾਂ ਮੈਂ ਦੱਸ ਦਵਾਂ ਵੀ ਸਾਡੇ ਨਾਲ ਇਹ ਛੋਟੀ ਛੋਟੀ ਉਮਰ ਦੇ ਬੱਚੇ ਨੇ, ਹਜੇ ਮੁੱਛਾਂ ਵੀ ਨਹੀਂ ਫੁੱਟੀਆਂ, ਪਰ ਮੈਡਲ ਲੈ ਕੇ ਆਏ ਨੇ। ਵੱਡੀ ਗੱਲ ਹੈ, ਉਹ ਵੀ Powerlifting ਦੇ ਵਿੱਚ। ਆ ਤੁਸੀਂ ਦੇਖ ਰਹੇ ਹੋ ਮੇਰੇ ਸਾਹਮਣੇ ਬੱਚਾ। ਬੇਟਾ, ਕੀ ਨਾਮ ਹੈ?
ਮਾਨਵ ਸਿੰਘ।
ਮਾਨਵ, ਕਿੰਨੀ ਉਮਰ ਹੈ?
ਉਮਰ ਮੇਰੀ ਪੰਦਰਾਂ ਸਾਲ।
ਪੰਦਰਾਂ ਸਾਲ। ਤੇ weight ਕਿੰਨਾ ਤੁਹਾਡਾ?
ਮੇਰਾ ਸੱਠ ਕੇ ਜੀ।
ਸੱਠ ਕੇ ਜੀ। ਤੇ Powerlifting ਕਿੰਨੇ ਕਿਲੋ ਦੀ ਚੱਕੀ ਹੈ?
ਸੱਤਰ ਕੇ ਜੀ।
ਲਓ ਜੀ, ਸੱਠ ਕਿਲੋ ਆਪਣਾ ਵਜ਼ਨ ਹੈ ਤੇ ਸੱਤਰ ਕਿਲੋ ਦੀ ਪਾਵਰ ਜਿਹੜੀ ਲਿਫਟਿੰਗ ਇਹਨਾਂ ਨੇ ਕੀਤੀ ਹੈ ਤੇ ਗੋਲਡ ਮੈਡਲ ਲੈ ਕੇ ਆਏ ਆ। ਗੋਲਡ ਮੈਡਲ ਹੀ ਹੈ ਨਾ?
ਹਾਂਜੀ।
ਅੱਛਾ, ਤੇ ਇਹ ਤੁਸੀਂ ਪਹਿਲੀ ਵਾਰੀ 'ਚ ਹੀ ਇਹ ਗੋਲਡ ਮੈਡਲ ਲਿਆਂਦਾ?
ਹਾਂਜੀ।
ਤੇ ਕਿੰਨੀ ਮਿਹਨਤ ਕੀਤੀ ਹੈ?
ਮਿਹਨਤ ਬਹੁਤ ਕੀਤੀ ਜੀ।
ਕਿੰਨੀ ਕੁ?
ਬਹੁਤ ਜ਼ਿਆਦਾ।
ਕਿੰਨੀ? ਬਹੁਤ ਜ਼ਿਆਦਾ।
ਨਹੀਂ ਆਈ।
ਕਿੰਨੀ ਦੇਰ ਕੀਤੀ ਹੈ?
ਆਈ ਢਾਈ ਘੰਟੇ ਕੀਤੀ।
ਢਾਈ ਘੰਟੇ?
ਹਾਂਜੀ।
ਕਿੰਨੇ ਮਹੀਨੇ?
ਮਹੀਨੇ ਪੰਦਰਾਂ ਵੀਹ ਦਿਨ ਕੀਤੀ।
ਪੰਦਰਾਂ ਵੀਹ ਦਿਨ। ਪੰਦਰਾਂ ਵੀਹ ਦਿਨ ਦੇ ਵਿੱਚ ਦੇਖ ਲਓ ਇਹਨਾਂ ਨੇ ਮੈਡਲ ਲੈ ਆਂਦਾ ਆ। ਸੱਠ ਕਿਲੋ ਆਪਣਾ ਵਜ਼ਨ ਆ ਤੇ ਸੱਤਰ ਕਿਲੋ ਇਹਨਾਂ ਨੇ ਚੱਕ ਲਿਆ। ਹੋਰ ਵੀ ਸਾਡੇ ਨਾਲ, ਬੇਟਾ ਇੱਧਰ ਆਓ, ਅੱਗੇ ਆਓ। ਕੀ ਨਾਮ ਹੈ ਤੁਹਾਡਾ?
ਦਿਲਪ੍ਰੀਤ।
ਦਿਲਪ੍ਰੀਤ, ਕਿਹੜੀ ਪੋਜੀਸ਼ਨ ਆਈ ਤੁਹਾਡੀ?
ਸੈਕਿੰਡ।
ਸੈਕਿੰਡ। ਕਿੰਨੀ ਉਮਰ ਤੁਹਾਡੀ?
ਪੰਦਰਾਂ ਸਾਲ।
ਪੰਦਰਾਂ ਸਾਲ। ਕਿੰਨਾ ਵਜ਼ਨ ਚੱਕਿਆ?
ਪੈਂਹਠ ਕਿਲੋ।
ਲੈ, ਇਹ ਵੀ ਹੈ। ਕਿੰਨਾ ਵਜ਼ਨ ਦੱਸਿਆ?
ਪੈਂਹਠ ਕਿਲੋ।
ਨਹੀਂ, ਤੁਹਾਡੀ ਆਪਣਾ ਵਜ਼ਨ ਕਿੰਨਾ?
ਸੰਤਾਲੀ ਕਿਲੋ।
ਸੰਤਾਲੀ ਕਿਲੋ ਆਪਣਾ ਵਜ਼ਨ ਹੈ ਤੇ ਪੈਂਹਠ ਕਿਲੋ ਦਾ ਇਹਨੇ Powerlifting ਕੀਤੀ ਹੈ। ਬਹੁਤ ਵੱਡੀ ਗੱਲ ਹੈ। ਤੇ ਕਿਹਨੂੰ ਤੁਸੀਂ?
ਲੜਕੀਆਂ ਨੇ ਅੱਸੀ ਪਲੱਸ ਜਿਹੜਾ ਆ weight ਚੱਕਿਆ ਆ।
ਹਾਂ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਗੱਲਬਾਤ ਕਰਾਂਗੇ।
ਹਾਂ, thank you.
ਕਿਹਨੂੰ ਡੈਡੀਕੇਟ ਕਰਦੇ ਹੋ ਤੁਸੀਂ?
ਰਮਨ ਮੈਮ ਨੂੰ।
ਕਿਉਂ ਕਰਦੇ ਹੋ?
ਕਿਉਂਕਿ ਉਹਨਾਂ ਨੇ ਹੀ ਸਿਖਾਇਆ ਜੋ ਸਿਖਾਇਆ। ਹਾਂਜੀ, ਉਹਨਾਂ ਕਰਕੇ ਲੈ ਕੇ ਆਏ ਹਾਂ।
ਅੱਛਾ।
ਹਾਂਜੀ।
ਤੁਸੀਂ ਹੋਰ ਵੀ ਬੱਚੇ ਤੁਹਾਨੂੰ ਦੇਖ ਕੇ ਇਨਸਪਾਇਰ ਹੋਣਗੇ?
ਹਾਂਜੀ, ਹੁੰਦੇ ਆ। ਹੋਰ ਵੀ ਬੱਚੇ ਕਹਿੰਦੇ ਵੀ ਸਾਨੂੰ ਵੀ ਮਤਲਬ ਸਿਖਾਓ, ਮੈਡਮ ਨਾਲ ਮਿਲਾਓ ਤੇ ਉਹਨਾਂ ਨੂੰ ਕਹੋ ਵੀ ਸਾਨੂੰ ਵੀ ਸਿਖਾਉਣ।
ਹਾਂ, ਠੀਕ ਆ। ਹੁਣ ਤੁਹਾਡੀਆਂ ਸਿਫਾਰਸ਼ਾਂ ਪਵਾਇਆ ਕਰਨਗੇ ਬੱਚੇ। ਸਾਡੇ ਨਾਲ ਬੱਚੀਆਂ ਵੀ ਸਾਡੀਆਂ ਹੈਗੀਆਂ ਧੀਆਂ। ਇੱਧਰ ਆ ਜਾਓ ਬੱਚੇ, ਇੱਥੇ ਆ ਜਾਓ। ਕੀ ਨਾਮ ਬੇਟਾ?
ਕੋਮਲਜੀਤ।
ਕੋਮਲ, ਕਿੰਨਾ ਵਜ਼ਨ ਚੱਕਿਆ?
ਪਚੱਤਰ ਕੇ ਜੀ।
ਤੇ ਤੁਹਾਡਾ ਆਪਣਾ ਕਿੰਨਾ?
ਪਚਵੰਜਾ। ਪਚਵੰਜਾ।
ਪਚਵੰਜਾ ਆਪਣਾ ਹੈ ਤੇ ਸੱਤਰ ਕਿੰਨਾ?
ਪਚੱਤਰ ਕੇ ਜੀ।
ਪਝੱਤਰ ਕਿਲੋ ਚੱਕ ਲਿਆ ਵਜ਼ਨ। ਤੇ ਕਿਹੜੀ ਪੋਜੀਸ਼ਨ ਆਈ ਹੈ?
Second position.
Second position ਆਈ ਹੈ। ਬੇਟਾ, ਤੁਹਾਡਾ ਕੀ ਨਾਮ ਹੈ?
ਸਿਮਰਨ।
ਸਿਮਰਨ ਬੇਟੇ, ਕਿੰਨਾ ਵਜ਼ਨ ਚੱਕਿਆ ਤੁਸੀਂ?
ਅੱਸੀ।
ਤੁਹਾਡਾ ਆਪਣਾ ਕਿੰਨਾ?
ਪਚਵੰਜਾ।
ਲੈ, ਆ ਪਚਵੰਜਾ ਕਿਲੋ ਵਜ਼ਨ ਆਪਣਾ ਹੈ ਕੁੜੀਆਂ ਦਾ। ਇਹ ਧੀਆਂ ਸਾਡੀਆਂ ਦੇਖੋ ਬਹੁਤ ਮਿਹਨਤ ਕਰ ਰਹੀਆਂ ਨੇ ਤੇ ਵਧੀਆ ਢੰਗ ਦੇ ਨਾਲ ਜਿਹੜੀਆਂ ਮੈਡਲ ਲੈ ਕੇ ਆਉਂਦੇ ਆ। ਅਸੀਂ ਵੀ ਇਹਨਾਂ ਨੂੰ ਐਪਰੀਸ਼ੀਏਟ ਕਰਦੇ ਹਾਂ ਕਿਉਂਕਿ ਇਹ ਇਸ ਤਰ੍ਹਾਂ ਹੀ ਮਿਹਨਤ ਕਰਦੀਆਂ ਰਹਿਣ ਤੇ ਆਪਣੇ ਸਕੂਲ ਦਾ, ਆਪਣੇ ਅਧਿਆਪਕਾਂ ਦਾ, ਆਪਣੇ ਕੋਚ ਦਾ ਤੇ ਦੇਸ਼ ਦਾ ਨਾਮ ਰੋਸ਼ਨ ਕਰਦਾ ਕਰਦੇ ਰਹਿਣ। ਤੁਹਾਡਾ ਇਸ ਵੀਡੀਓ ਬਾਰੇ ਕੀ ਵਿਚਾਰ ਹੈ, ਤੁਸੀਂ ਕਮੈਂਟਾਂ ਦੇ ਵਿੱਚ ਸਾਨੂੰ ਜ਼ਰੂਰ ਦੱਸਿਓ। ਇਸ ਤਰ੍ਹਾਂ ਦੀ ਹੋਰ ਅਪਡੇਟਸ ਲੈ ਕੇ ਤੁਹਾਡੇ ਰੂਬਰੂ ਹੁੰਦੇ ਰਵਾਂਗੇ। ਲੁਧਿਆਣਾ ਤੋਂ ਕੈਮਰਾਮੈਨ ਐਮੀ ਦੇ ਨਾਲ ਪ੍ਰਦੀਪ ਭੰਡਾਰੀ, Ludhiana Live.